ਇੱਕ ਵੀਰ ਦਾ ਮਿੰਟੂ ਜੀ ਕਮੈਂਟ ਵੀ ਆਉਂਦਾ ਪਿਆ ਸੀ ਉੱਪਰਲੇ ਪਾਸੇ ਤੋਂ, ਆਪਾਂ ਉਹਦੀ ਵੀ ਗੱਲਬਾਤ ਕਰ ਲਈਏ। ਮਾਨ ਸਾਹਿਬ ਅੱਜ ਗਏ ਸੀਗੇ ਜੀ ਪਾਠਕ ਜੀ ਨਾਲ ਕੇਜਰੀਵਾਲ ਸਾਹਿਬ ਨੂੰ ਮਿਲਣ, ਉੱਥੇ ਜੇਲ੍ਹ 'ਚ ਮੀਟਿੰਗ ਕਰਨ। ਮੀਟਿੰਗ ਮੂਟਿੰਗ ਕਹਿੰਦੇ ਕਿ ਹੋਈ ਨਹੀਂ। ਮਾਨ ਸਾਹਿਬ ਕਹਿੰਦੇ ਟੈਲੀਫੋਨ ਜਿੱਤੇ ਗੱਲ ਕਰਾਈ ਆ, ਸ਼ੀਸ਼ਾ ਸੀਗਾ ਲੱਗਿਆ ਹੋਇਆ ਜੀ, ਜੰਗਲਾ ਆਇਆ, ਕਹਿੰਦੇ ਕਿ ਬਾਈ ਉਹ ਵੀ ਧੁੰਦਲਾ ਜਿਹਾ ਸੀਗਾ, ਕੋਈ ਗੱਲਬਾਤ ਬਣੀ ਨਹੀਂ ਹੈਗੀ। ਪਰ ਕੇਜਰੀਵਾਲ ਸਾਹਿਬ ਨੇ ਕਹਿੰਦੇ ਕਿ ਬਈ ਪੰਜਾਬ ਦਾ ਹਾਲ ਚਾਲ ਪੁੱਛੇ ਸਾਡੇ ਤੋਂ ਵੀ ਪੰਜਾਬੀ ਕਿਵੇਂ ਆ।
ਆਪਾਂ ਕਿਹੜਾ ਕੋਲ ਸੀ, ਇਹਨਾਂ ਨੇ ਆ ਕੇ ਗੱਲਾਂ ਹੀ ਬਣਾਉਣੀਆਂ ਹੁੰਦੀਆਂ।
ਗੱਲ ਤਾਂ ਠੀਕ ਹੈ ਤੁਹਾਡੀ, ਪਰ ਮੈਂ ਕਿਹਾ ਮਾਨ ਸਾਹਿਬ ਨੇ
ਕੇਜਰੀਵਾਲ ਸਾਹਿਬ ਨੇ ਭਾਵੇਂ ਇਹਨਾਂ ਨੂੰ ਖਿੱਚਿਆ ਹੋਵੇ ਚੰਗਾ।
ਨਹੀਂ, ਮੈਂ ਤਾਂ ਤੁਹਾਨੂੰ ਇਹ ਪੁੱਛਣ ਲੱਗਾ ਸੀ, ਮੈਂ ਕਿਹਾ ਮਾਨ ਸਾਹਿਬ ਨੇ ਕੋਈ ਜਵਾਬ ਕੀ ਦਿੱਤਾ ਉਹ ਵੀ ਬਿਜਲੀ ਦਾ ਕੱਟ ਕਿਵੇਂ ਲੱਗਦਾ, ਝੋਨੇ ਆਪਣਾ ਕਣਕ ਦੀ ਹੁਣ ਜਿਹੜੀ ਖਰੀਦ ਆ ਕਿਵੇਂ ਚੱਲ ਰਹੀ ਹੈ ਜੀ, ਤੇ ਇਹਨਾਂ ਨੇ ਜਿਹੜੇ ਉਹ ਆਪਣੇ ਬਣਾਏ ਸੀਗੇ ਇਹਨਾਂ ਨੇ Mohalla Clinics, ਉਹ ਕਿਵੇਂ ਚੱਲ ਰਹੇ ਜੀ। ਮੈਂ ਕਿਹਾ ਮਾਨ ਸਾਹਿਬ ਨੇ ਕੀ ਜਵਾਬ ਦਿੱਤਾ ਹੁਣ ਉੱਥੇ?
ਨਹੀਂ, ਜਵਾਬ ਪਤਾ ਨਹੀਂ ਇਹਨਾਂ ਨੇ ਕੀ ਦਿੱਤਾ ਕੀ ਨਹੀਂ ਦਿੱਤਾ, ਪਰ ਇੱਕ ਗੱਲ ਆ ਆ ਕੇ ਜਿਹੜੀ ਹੁਣ ਗੱਲਬਾਤ ਕਰ ਰਹੇ ਆ, ਤਾਂ ਤੁਸੀਂ ਆਪਦੀਆਂ ਜੇਲ੍ਹਾਂ ਦੇ ਵਿੱਚ ਵੀ ਜਾ ਕੇ ਵੇਖੋ ਨਾ, ਜਿਹੜੇ ਮੁਲਾਕਾਤੀ ਜਾਂਦੇ ਆ ਉਹਨਾਂ ਦੀ ਕੀ ਹਾਲਤ ਹੁੰਦੀ ਆ।
ਜੀ ਜੀ
ਆਖੇ ਜੀ ਸ਼ੀਸ਼ਾ ਲੱਗਾ ਸੀਗਾ ਟੈਲੀਫੋਨ ਦੇ ਰਾਹੀਂ, ਤੇ ਹੋਰ ਤੁਹਾਨੂੰ ਕੀ ਹੋਰ ਤੁਹਾਨੂੰ ਕੀ ਦੇ ਦੇਣ ਉੱਥੇ ਦੱਸੋ? ਉਹ ਇੰਟਰਕਮ ਨਹੀਂ ਹੁੰਦਾ ਜਿਹੜਾ ਉਹ ਹੁੰਦਾ ਹੈ ਜੇਲ੍ਹਾਂ ਦੇ ਵਿੱਚ।
ਹਾਂਜੀ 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 ਭਾਵ ਕੋਈ ਥੋੜਾ ਡਿਸਟੈਂਸ ਹੁੰਦਾ ਕਿ ਉਹ ਗੱਲਬਾਤ ਕਰਨ ਦੇ ਲਈ ਇਸ ਤਰ੍ਹਾਂ।
ਹਾਂਜੀ, ਜੰਗਲਾ ਮੁਲਾਕਾਤ ਵੀ ਹੋ ਜਾਂਦੀ ਵੈਸੇ, ਤੁਸੀਂ ਆਪਦੀ ਜੰਗਲਾ ਜੰਗਲਾ ਮੁਲਾਕਾਤ ਪਵਾ ਲੈਂਦੇ ਵੀ ਜੰਗਲ ਜਾਲੀ ਦੇ ਵਿੱਚ ਉਹ ਮੁਲਾਕਾਤ ਪਵਾ ਲਓ।
ਹੂੰ
ਹੁਣ ਜੇਲ੍ਹ ਦਾ ਪ੍ਰਸ਼ਾਸਨ ਤੇ ਤੁਹਾਡੇ ਕੋਲ ਹੀ ਆ ਉੱਥੇ, ਤੁਸੀਂ ਇਹਨਾਂ ਚੀਜ਼ਾਂ 'ਚ ਸੋਧਾਂ ਕਰ ਲਓ, ਹੋਰ ਕੀ ਆ।
ਗਾਂਹ ਨੂੰ ਘੱਟੋ ਘੱਟ ਨਾ ਦਿੱਕਤ ਆਵੇ, ਹੋਰ ਕੀ ਹੈ।
ਨਹੀਂ, ਲੋਕ ਵੀ ਤੇ ਇਸ ਤਰ੍ਹਾਂ ਹੀ ਕਰਕੇ ਆਉਂਦੇ ਆ, ਕੀ ਤੁਸੀਂ ਚੁੰਮੀਆਂ ਲੈਣੀਆਂ ਸੀ ਇੱਕ ਦੂਜੇ ਦੀਆਂ? ਹੱਦ ਹੋ ਗਈ ਵੀ। ਇੱਥੇ ਇੱਥੇ ਵੀ ਆਹੀ ਹਾਲ ਆ। ਆ ਤੁਸੀਂ ਚਲੇ ਜਾਓ ਮੁਕਤਸਰ ਵਾਲੀ ਜੇਲ੍ਹ ਇੱਥੇ ਲਾਗੇ, ਫਰੀਦਕੋਟ, ਕਿਤੇ ਚਲੇ ਜਾਓ, ਜਿਹੜੇ ਮੁਲਾਕਾਤੀ ਜਾਂਦੇ ਆ ਤੁਸੀਂ ਵੇਖੋ ਤੇ ਸਹੀ ਉਹਨਾਂ ਦੀਆਂ ਕੀ ਸਮੱਸਿਆਵਾਂ ਨੇ। ਲੋਕ ਰੁੱਲ ਜਾਂਦੇ ਆ, ਗਰਮੀ ਇੰਨੀ ਹੁੰਦੀ ਹੈ, ਗੱਲ ਹੀ ਛੱਡ ਦਿਓ। ਸੋ ਇਸ ਕਰਕੇ ਇੱਧਰ ਵੀ ਤੁਸੀਂ ਥੋੜ੍ਹਾ ਜਿਹਾ ਵੇਖੋ ਨਾ ਆਪਦੇ ਸਾਈਡ। ਬਾਕੀ ਆਪਾਂ ਨੂੰ ਨਹੀਂ ਪਤਾ ਜੀ ਉੱਥੇ ਉਹਨਾਂ ਨੇ ਕੀ ਕਿਹਾ ਕੀ ਨਹੀਂ, ਬਾਹਰ ਆ ਕੇ ਇਹਨਾਂ ਨੇ ਵਲੇਟਣਾ ਹੁੰਦਾ ਕੰਮ। ਉਹ ਜੀ ਪੰਜਾਬ ਦਾ ਹਾਲ ਪੁੱਛ ਰਿਹਾ, ਦਿੱਲੀ ਵਾਲਾ ਕੋਈ ਉੱਥੇ ਲੀਡਰ ਹੋਇਆ ਜੇ ਕੋਈ ਨਾਲ ਗਿਆ, ਉਹਨੇ ਕਹਿਣਾ ਜੀ ਉਹਨੇ ਦਿੱਲੀ ਵਾਲਾ ਹਾਲ ਪੁੱਛਿਆ, ਦਿੱਲੀ ਦਾ ਹਾਲ ਪੁੱਛਿਆ। ਤੇ ਜੇ ਕੋਈ ਉੱਧਰੋਂ ਆਇਆ ਕੋਈ ਪਾਸਿਓਂ, ਤਾਂ ਉਹਨੇ ਕਹਿਣਾ ਜੀ ਕੇਜਰੀਵਾਲ ਨੇ ਤੇ ਸਾਰੇ ਮੁਲਕ ਦਾ ਹਾਲ ਪੁੱਛਿਆ, ਕੀ ਹਾਲ ਚਾਲ ਹੈ।
ਉੱਪਰਲੇ ਪਾਸੇ ਬੱਬਲ ਜੀ ਉਹ ਕਹਿੰਦੇ ਜੀ ਮਾਨ ਸਾਹਿਬ ਰੋਣ ਲੱਗ ਗਏ ਜੀ ਅੱਜ ਕੇਜਰੀਵਾਲ ਸਾਹਿਬ ਨੂੰ ਮਿਲਣ ਤੋਂ ਬਾਅਦ ਆ ਕੇ ਜੀ।
ਓਹ ਹੋ ਓਏ ਹੋਏ ਹੋਏ, ਬੜਾ ਕਾਲੇ ਪਾਣੀ ਚਲੇ ਗਏ ਨਾ ਕੇਜਰੀਵਾਲ, ਕੋਈ ਪੰਜਾਹ ਸੱਠ ਸਾਲ ਦੀ ਕੈਦ ਹੋ ਗਈ ਹੈ ਨਾ, ਘਰੋਂ ਖਾਣਾ ਆਉਂਦਾ ਪਿਆ। ਉਹ ਸਤਿੰਦਰ ਜੈਨ ਵੇਖਿਆ ਉੱਥੇ ਕੀ ਪਰਾਤ ਭਰ ਕੇ ਪਕੌੜਿਆਂ ਦੀ ਖਾਣ ਡਿਆ ਇਹ।
ਉਹ ਤਾਂ ਸ਼ੁਕਰ ਕਰੋ ਵੀਡੀਓ ਆ ਗਈ, ਨਾ ਆਉਂਦੀ ਤਾਂ ਇਹਨਾਂ ਨੇ ਮੰਨਣਾ ਹੀ ਨਹੀਂ ਸੀ।
ਨਹੀਂ ਨਹੀਂ, ਇਹ ਇਹ ਹੈਗਾ ਵੀ ਮਤਲਬ ਕਿ ਇਹ ਗੁਆਟੇਮਾਲਾ ਦੀ ਜੇਲ੍ਹ ਕੱਟਣ ਡਿਆ ਕੇਜਰੀਵਾਲ, ਤੇ ਆਪਦੇ ਰਾਜ ਦੇ ਵਿੱਚ ਆਪਦੀ ਜੇਲ੍ਹ ਆ।
ਜੀ
ਤੇ ਤੁਸੀਂ ਆ ਜਿਹੜੇ ਤੁਹਾਡੇ ਇੱਥੇ ਆ ਹਾਈ ਕੋਰਟ ਨੇ ਹੁਣੇ ਨੋਟਿਸ ਭੇਜ ਕੇ ਤੁਹਾਨੂੰ ਪੁੱਛਿਆ ਕਿ ਬਈ ਇਹਨਾਂ ਨੂੰ ਛੱਡਦੇ ਕਿਉਂ ਨਹੀਂ ਜੀ ਜਿਹੜੇ ਪਾਕਿਸਤਾਨ ਵਾਲੇ ਆ, ਉਹ ਵਿਚਾਰੇ ਕਈ ਜਿਹੜੇ ਸਜ਼ਾ ਵੱਧ ਭੋਗੀ ਬੈਠੇ ਆ, ਉਹਨਾਂ ਨੂੰ ਛੱਡਦੇ ਹੀ ਨਹੀਂ ਪਏ।
ਉਹਨਾਂ ਨੂੰ ਤਾਂ ਤੁਸੀਂ ਛੱਡ ਨਹੀਂ ਰਹੇ। ਉਹ ਉਹ ਜਿਹੜੇ ਇਨਸਾਨ ਨੇ, ਉਹਨਾਂ ਬਾਰੇ ਵੀ ਸੋਚੋ ਨਾ। ਤੁਸੀਂ ਤੇ ਚਾਰ ਦਿਨਾਂ 'ਚ ਹੀ ਉੱਧਰ ਗਏ, ਤੇ ਜਿਹੜੇ ਸਾਲਾਂ ਤੋਂ ਇੱਥੇ ਬੈਠੇ ਨੇ, ਜਿਨ੍ਹਾਂ ਦੀ ਕੋਈ ਪੁੱਛ ਪ੍ਰਤੀਤ ਹੀ ਨਹੀਂ ਹੈਗੀ।
ਹਾਂ, ਘੱਟੋ ਘੱਟ ਉਹਨਾਂ ਦੀ ਵੀ ਗੱਲ ਕਰਨੀ ਚਾਹੀਦੀ ਹੈ ਜੀ।
ਚਲੋ ਦਲਾਸਾ ਦਲੂਸਾ, ਆਮ ਆਦਮੀ ਪਾਰਟੀ ਵਾਲਿਆਂ ਨੂੰ ਬੇਨਤੀ ਹੈ, ਜਾ ਕੇ ਦਲਾਸਾ ਦਲੂਸਾ ਦਿਓ।
ਤਾਂ
ਮਾਨ ਸਾਹਿਬ ਕਿਤੇ ਗੱਲ ਨਾ ਦਿਲ ਤੇ ਲਾ ਲੈਣ। ਇਹ ਪਾਣੀ ਅੱਖੀਆਂ ਦਾ ਬਿਨਾਂ ਗੱਲ ਤੋਂ ਡੁੱਲਦਾ ਨਹੀਂ, ਮੇਰਾ ਕੁਝ ਤੇ ਲੱਗਦਾ ਹੈ ਜਿੱਦਾਂ ਚੇਤਾ ਭੁੱਲਦਾ ਨਹੀਂ।
ਚਲੋ ਕੋਈ ਨਹੀਂ, ਮਾਨ ਸਾਹਿਬ ਨੂੰ ਰੰਗਲੇ ਪੰਜਾਬ ਲਿਆਓ ਵਾਪਸ ਮੋੜ ਕੇ, ਇੱਥੇ ਆ ਕੇ ਸੈੱਟ ਹੋ ਜਾਣਗੇ, ਕੋਈ ਗੱਲ ਨਹੀਂ।
ਵੇਖਿਓ ਕਿਤੇ।
ਚਾਰ ਦਿਨ ਕੰਪੇਨ ਕੀਤੀ।